ਉਹ ਕਰ ਪਰ?
ਨਾ ਨਾ ਜੀ, ਕਦੀ ਆਈ ਨਹੀਂ ਆਵਾਜ਼। ਮੁਲਾਇਮ, ਬਿਲਕੁਲ ਮੁਲਾਇਮ ਗੇਅਰ ਪੈਂਦੇ ਆ।
ਇਹ ਜੋ ਇਹ ਆਪਣੇ ਕਈ ਵਾਰੀ ਹੁੰਦਾ ਨਾ, ਮਾੜੀ ਕਰ ਕਰ ਜੀ ਕਰਦੇ ਆ, ਇਹ ਕਰਦੇ ਆ ਕਿ ਨਹੀਂ?
ਨਹੀਂ ਨਹੀਂ ਜੀ।
ਨਹੀਂ ਜੀ, ਆਵਾਜ਼ ਵੂਜ ਤਾਂ ਨਹੀਂ ਆਉਂਦੀ ਤਕਰੀਬਨ।
ਜਮਾਂ ਹੀ ਨਹੀਂ ਆਉਂਦੀ। ਇੱਕ ਇਹਦੀ ਆਹ ਬੜੀ ਘੈਂਟ ਚੀਜ਼ ਆ, ਮੈਂ ਪਹਿਲਾਂ ਵੀ ਤੁਹਾਡੇ ਤੋਂ ਇੱਕ ਵੀਰ ਦੀ ਵੀਡੀਓ ਕਰਕੇ ਆਇਆ, ਕਹਿੰਦਾ ਮੇਰਾ ਬੇਟਾ, ਉਹ ਕਹਿੰਦਾ ਇੱਥੇ ਬਹਿ ਜਾਂਦਾ ਸਾਰੀ ਦਿਹਾੜੀ ਆਰਾਮ ਨਾਲ।
ਹਾਂਜੀ।
ਕਿਉਂਕਿ ਜਗ੍ਹਾ ਬਹੁਤ ਖੁੱਲੀ ਡੁੱਲੀ ਹੈ ਇੱਥੋਂ।
ਹਾਂਜੀ।
ਇਸ ਗੱਲੋਂ ਬੜਾ ਨਜ਼ਾਰਾ। ਕਹਿੰਦਾ ਇੱਕ ਗੱਲ ਦੱਸਦਾ, ਕਹਿੰਦਾ ਤੇਲ ਪਾਉਣਾ ਬਹੁਤ ਸੌਖਾ।
ਹਾਂਜੀ, ਜਿੱਦਾਂ ਹੁਣ ਸਾਰਾ ਦਿਨ ਭਾਈ ਸੁਪਰ ਸੀਡਰ ਤੇ ਜੇ ਚਲਾਉਣਾ ਹੁੰਦਾ ਤੇ ਤੇਲ ਦੀ ਜ਼ਰੂਰਤ ਪੈਂਦੀ ਆ, ਨਾਲ ਹੀ ਇੱਥੇ ਕੈਨੀ ਰੱਖ ਕੇ ਲੈ ਜਾਈਦੀ।
ਹਾਂ।
ਕੋਈ ਇਹ ਨਹੀਂ ਵੀ ਕਿਤੇ ਰੱਖਣੀ, ਕਿੱਥੇ ਰੱਖਣੀ ਆ, ਜਗ੍ਹਾ ਵਾਧੂ ਆ।
ਹਾਂ।
ਹਾਂਜੀ।
ਖੁੱਲਾ ਡੁੱਲਾ ਉਹਦਾ ਵੈਸੇ।
ਮੈਂ ਕਹਿੰਦਾ ਵੱਡੀ ਗੈਲਨ ਰੱਖੀ ਜਾਂਦੀ ਹੋਊ ਇੱਥੇ।
ਹਾਂਜੀ, ਹਾਂਜੀ, ਹਾਂਜੀ।
20-30 ਲੀਟਰ ਦੀ।
35 ਲੀਟਰ ਦੀ ਰੱਖੀ ਦੀ ਹੈ ਜੀ।
ਹਾਂ, ਇਸ ਗੱਲੋਂ ਬੜਾ ਨਜ਼ਾਰਾ ਇਹਦਾ।
ਹਾਂਜੀ।
ਬਾਈ, ਜਿਹੜਾ ਇਹਦੇ ਆ ਆਪਣੇ ਲੀਵਰ ਆ ਗਏ ਕਲੱਚ ਬ੍ਰੇਕਾਂ ਦੀ, ਇਹ ਤੁਹਾਨੂੰ ਕਿਵੇਂ ਲੱਗੀ? ਬ੍ਰੇਕ ਬਰੂਕ ਪੱਖੋਂ ਜਾਂ ਕਲੱਚ ਹੈ ਹਿਸਾਬ ਕਿਤਾਬ ਓਕੇ ਜਾਂ ਨਹੀਂ?
ਨਹੀਂ, ਠੀਕ ਆ ਭਾਜੀ, ਵਧੀਆ ਹੈ।
ਵਧੀਆ ਵਾ, ਕਾਰ ਵਾਲੀ ਫੀਲ ਆਉਂਦੀ ਕਿ
ਗੱਡੀ ਵਾਂਗੂ ਹੀ ਫੀਲਿੰਗ ਆਉਂਦੀ ਆ, ਚਲਾਉਣ ਨੂੰ ਵੀ ਉਹੀ ਫੀਲਿੰਗ ਆ।
ਜੀ, ਬੰਦਾ ਇੱਥੇ ਚਲਾਉਂਦਾ ਰਵੇ ਨਾ, ਥੱਕਦਾ ਨਹੀਂਗਾ ਜੀ।
ਮੇਨ ਗੱਲ ਆਹੀ ਹੁੰਦੀ।
ਹਾਂਜੀ।
ਕਿਉਂ ਕਈ ਵਾਰੀ ਹੁੰਦਾ ਕਲੱਚ ਨੱਪ ਨੱਪ ਕੇ ਬੰਦਾ ਥੱਕ ਜਾਂਦਾ ਵਾ, ਪਰ ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ।
ਕਿਉਂਕਿ ਹੁਣ ਟਰੈਕਟਰ ਵੀ ਆਪਾਂ ਨੂੰ ਕਾਰਾਂ ਵਰਗੇ ਚਾਹੀਦੇ, ਸਿੱਧੀ ਜੀ ਗੱਲ ਆ ਬਾਈ।
ਹਾਂਜੀ, ਹਾਂਜੀ।
ਹਨਾ, ਕਿਉਂਕਿ ਇਹ ਟਰੈਕਟਰ ਉਵੇਂ ਦੇ ਨਾ ਹੋਣਗੇ, ਜਿਹੜੇ ਆਪਣੇ ਗਾਂਹ ਆਪਣੇ ਤੋਂ ਛੋਟੇ ਨੇ, ਉਹ ਹੱਥ ਹੀ ਨਹੀਂ ਪਾਉਂਦੇ ਟਰੈਕਟਰਾਂ ਨੂੰ।
ਹਾਂਜੀ, ਹਾਂਜੀ।
ਉਹਨਾਂ ਨੂੰ ਚਾਹੀਦਾ ਸਭ ਕੁਝ ਪਾਵਰ, ਮੁਲਾਇਮ ਗੇਅਰ।